ਮੈਂ ਲੱਭ ਰਿਹਾ ਸੀ, ਮੈਂ ਕਿਹਾ ਭੈਣਾਂ ਤੇ ਭਰਾਵਾਂ ਕਵਾਂ, ਪਰ ਭੈਣ ਕੋਈ ਹੈ ਹੀ ਨਹੀਂ, ਇਕੱਲੇ ਭਰਾ ਕਹਿ ਤੇ। ਪਹਿਲਾਂ ਤਾਂ ਮੈਂ ਨਮਨ ਬੁਲਾਉਣਾ ਤਰਨਤਾਰਨ ਸਾਹਿਬ ਦੀ ਧਰਤੀ ਨੂੰ। ਇਹ ਜਿਹੜੀ ਧਰਤੀ ਹੈ, ਇਹ ਬੜੀ ਪਵਿੱਤਰ ਧਰਤੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਜਿਹੜੇ ਗੁਰੂਆਂ ਦੇ ਸ਼ਹਿਰ ਬਣਾਏ ਹੁੰਦੇ ਆ, ਉਹਨਾਂ ਦੀ ਮਾਨਤਾ ਅਲੱਗ ਹੀ ਹੁੰਦੀ ਹੈ। ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੈ, ਜਿਹੜਾ ਤਰਨਤਾਰਨ ਸਾਹਿਬ ਵਿੱਚ ਸਰੋਵਰ ਹੈ, ਉਹ ਕਿੰਨਾ ਮਸ਼ਹੂਰ ਹੈ। ਸਾਰੀ ਦੁਨੀਆ ਵਿੱਚ ਸਭ ਤੋਂ ਵੱਡਾ ਸਰੋਵਰ ਤਰਨਤਾਰਨ ਦੀ ਧਰਤੀ ਹੈ। ਤੁਸੀਂ ਸਾਰੇ ਬੜੇ ਸ਼ੁਭ ਚਿੰਤਕ ਹੋ, ਬਹੁਤ ਕਿਸਮਤ ਵਾਲੇ ਹੋ ਕਿ ਤਰਨਤਾਰਨ ਸਾਹਿਬ ਦੀ ਧਰਤੀ ਤੇ ਤੁਸੀਂ ਵਾਸੀ ਹੋ। ਮੈਂ ਜਦੋਂ ਅੱਜ ਇੱਥੇ ਆਇਆ, ਮੈਨੂੰ ਅਲੱਗ ਹੀ ਫੀਲਿੰਗ ਜਿਹੀ ਹੋਈ ਸੀ, ਅਲੱਗ ਹੀ ਲੱਗ ਰਿਹਾ ਸੀਗਾ ਕਿ ਮੈਂ ਕਿੱਥੇ ਆਇਆ। ਮੇਰੇ ਤੋਂ ਪਹਿਲਾਂ ਸਾਰੇ ਸਨਮਾਨ ਹਸਤੀਆਂ ਬੋਲੀਆਂ, ਬੋਰਵਾਲ ਸਾਹਿਬ, ਚਤਵਾ ਸਾਹਿਬ, ਖਹਿਰਾ ਸਾਹਿਬ, ਸਾਬਕਾ ਸਾਡੇ ਡਾਇਰੈਕਟਰ ਸਾਹਿਬ ਬਿਜਲੀ ਬੋਰਡ ਦੇ, ਹੋਰ ਮਾਨਯੋਗ ਹਸਤੀਆਂ ਜਿੰਨੀਆਂ ਇੱਥੇ, ਸਾਰੇ ਹੀ ਮਾਨਯੋਗ ਹੈ ਸਾਡੇ ਲਈ ਤਾਂ, ਜਿੰਨੇ ਇੱਥੇ ਭਰਾ ਬੈਠੇ ਆ। ਪਹਿਲਾਂ ਤਾਂ ਸਾਡੇ ਜਿਹੜੇ ਸਾਬਕਾ ਵਿਧਾਇਕ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਜਦੋਂ ਦਾ ਮੈਨੂੰ ਪਤਾ ਲੱਗਿਆ ਉਹ ਚਲਾਣਾ ਹੋ ਗਏ ਜਾਂ ਤਰਨਤਾਰਨ ਦੇ ਇਲੈਕਸ਼ਨਾਂ ਦਾ ਰੋਜ਼ ਗੱਲਾਂ ਹੁੰਦੀਆਂ, ਚਾਹੇ ਚੰਡੀਗੜ੍ਹ ਹੋਈਏ, ਲੁਧਿਆਣੇ ਹੋਈਏ, ਲੋਕਾਂ ਨਾਲ ਉਹਨਾਂ ਦੀ ਤਾਰੀਫ ਹੀ ਸੁਣੀ ਹੈ ਹਰੇਕ ਤੋਂ। ਕਿਸੇ ਨੇ ਕੋਈ ਇੱਕ ਲਫ਼ਜ਼ ਉਹਨਾਂ ਬਾਰੇ ਮਾੜਾ ਨਹੀਂ ਕਿਹਾ। ਮੈਂ ਜ਼ਰੂਰ ਉਹਨਾਂ ਨੂੰ ਦੋ ਕੁ ਵਾਰੀ ਮਿਲਿਆ ਹੋਊਗਾ, ਪਰ ਬਹੁਤੀ ਚੰਗੀ ਤਰ੍ਹਾਂ ਨਹੀਂ ਮੈਂ ਉਹਨਾਂ ਨੂੰ ਜਾਣਦਾ ਸੀ। ਪਰ ਜਿਹਦੀ ਤਾਰੀਫ ਹਰ ਬੰਦਾ ਕਰੇ ਕਰੇ ਉਹ ਵਾਕਈ ਇਨਸਾਨ ਚੰਗਾ ਹੁੰਦਾ ਹੈ। ਆ ਹੁਣੇ ਤਜਿੰਦਰਪਾਲ ਸਿੰਘ ਜੀ ਬੋਲ ਕੇ ਗਏ ਆ ਟ੍ਰੈਜਰੀ ਵਾਲੇ। ਤੁਸੀਂ ਫਾਈਨੈਂਸ ਮਿਨਿਸਟਰ ਹੋ ਗਏ ਜੀ ਆਪਣੀ, ਮਤਲਬ ਕਿ ਕਿੱਥੇ ਹੈਗੇ ਤਜਿੰਦਰ ਸਿੰਘ ਜੀ? ਹੈ, ਫਾਈਨੈਂਸ ਮਿਨਿਸਟਰ ਹੋ ਗਏ ਆਪਣੀ ਐਸੋਸੀਏਸ਼ਨ ਹੈ।
ਠੀਕ ਹੈ, thank you ਜੀ।
ਪੈਸੇ ਪੂਏ ਹੈਗੇ ਤੁਹਾਡੇ ਕੋਲ?
ਪੈਸੇ ਤੇ ਵੇਖੋ ਜੀ, ਤੁਹਾਡੇ ਨਾਲ ਰਲ ਕੇ ਹੀ ਸਾਡੇ ਬਣਦੇ ਆ ਜੀ।
ਨਹੀਂ ਨਹੀਂ ਨਹੀਂ, ਗੱਲ ਸੁਣੋ, ਜੇ ਪੈਸੇ ਹੈਗੇ ਤਾਂ ਇਹਦਾ ਮਤਲਬ ਰੀਅਲ ਐਸਟੇਟ ਵਧੀਆ ਚੱਲਦੀ।
ਰੀਅਲ ਸਟੇਟ ਬਹੁਤ ਵਧੀਆ ਕਾਰੋਬਾਰ ਹੈ ਜੀ, ਸਿਰਫ ਇਹ ਹੈ ਵੀ
ਨਹੀਂ, ਮੈਂ ਦੇਖੋ, ਚਲੋ ਇਹ ਤਾਂ ਥੋੜੀ ਜਿਹੀ ਹਾਸੇ ਵਾਲੀ ਗੱਲ ਸੀ, ਪਰ ਐਨਓਸੀ ਦੀ ਪ੍ਰੋਬਲਮ ਬਿਲਕੁਲ ਤੁਹਾਡੀ ਜਾਇਜ਼ ਹੈ।
ਜੀ
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦਾ ਕੇਸ ਹਾਈ ਕੋਰਟ 'ਚ ਚੱਲ ਰਿਹਾ, ਤੁਹਾਨੂੰ ਵੀ ਪਤਾ ਹੋਣਾ।
ਜੀ ਜੀ
ਪਰਸੋਂ ਵੀ ਤਰੀਕ ਪਈ ਹੈ।
ਠੀਕ ਹੈ ਜੀ,
ਸਾਡੀ ਸਰਕਾਰ ਤੁਹਾਡੇ ਨਾਲ ਖੜੀ ਹੈ।
Thank you ਜੀ,
ਦੇਖੋ, ਜਿਹੜੀ ਚੀਜ਼ ਹਾਈ ਕੋਰਟ 'ਚ ਹੋਵੇ, ਜੋ ਸਾਡੇ ਮਾਨਯੋਗ ਜੱਜਾਂ ਨੇ ਡਿਸੀਜਨ ਦੇਣਾ, ਉਹ ਸਾਰਿਆਂ ਨੂੰ ਮੰਨਣਾ ਪੈਂਦਾ। ਪਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਕਮ ਸੇ ਕਮ ਪੰਜ ਸੌ ਗਜ ਤੱਕ ਤਾਂ ਬਿਲਕੁਲ ਲੋੜ ਨਾ ਰਵੇ ਐਨਓਸੀ ਦੀ।
thank you ਜੀ।
ਔਰ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ, ਕਿ ਜਿਹੜੀ ਪ੍ਰੋਬਲਮ ਬਿਜਲੀ ਦੇ ਕਨੈਕਸ਼ਨ ਦੀ ਆਉਂਦੀ ਹੈ, ਉਹ ਮੇਰੀ ਆਲਰੇਡੀ ਗੱਲ ਹੋ ਚੁੱਕੀ ਹੈ। ਬੜੀ ਜਲਦੀ ਅਸੀਂ ਫੈਸਲਾ ਲੈਣ ਲੱਗੇ ਹਾਂ। ਤੁਹਾਡੇ ਕੋਲ ਐਨਓਸੀ ਹੋਵੇ ਨਾ ਹੋਵੇ, ਤੁਹਾਨੂੰ ਬਿਜਲੀ ਦਾ ਕਨੈਕਸ਼ਨ ਪੱਕਾ ਮਿਲੇਗਾ।
ਵੈਰੀ ਗੁੱਡ, thank you ਜੀ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।
ਦੇਖੋ, ਤੁਹਾਨੂੰ ਰਜਿਸਟਰੀ ਲਈ ਐਨਓਸੀ ਚਾਹੀਦੀ ਹੋਵੇ ਹੋਰ ਗੱਲ ਹੈ, ਪਰ ਤੁਹਾਨੂੰ ਬਿਜਲੀ ਦੇ ਕਨੈਕਸ਼ਨ ਲਈ ਐਨਓਸੀ ਨਹੀਂ ਚਾਹੀਦੀ ਹੋਊਗੀ। ਇਹ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਔਰ ਅਸੀਂ ਫਾਈਨਲ ਆਲਮੋਸਟ ਕਰ ਚੁੱਕੇ ਹਾਂ ਕਿ ਜਲਦੀ ਇਹਦਾ ਫੈਸਲਾ ਹੋ ਜਾਊਗਾ ਪੰਜਾਬ ਦੇ ਪੱਧਰ ਤੇ। ਮੈਂ ਆਪਣੇ ਸਾਰੇ ਜਿਹੜੇ ਸੀਨੀਅਰ ਅਫਸਰ ਸੀ ਬਿਜਲੀ ਦੇ, ਸਾਡੇ ਡਾਇਰੈਕਟਰ, ਸਾਡੇ ਚੀਫ ਇੰਜੀਨੀਅਰ ਸਾਰੇ ਬੈਠੇ, ਮੈਂ ਕਿਹਾ ਤੁਸੀਂ ਕਿਉਂ ਐਨਓਸੀ ਮੰਗਦੇ ਹੋ, ਤੁਹਾਡਾ ਕੀ ਤਅੱਲੁਕ ਹੈ ਐਨਓਸੀ ਦਾ? ਕਹਿੰਦੇ ਨਹੀਂ ਜੀ, ਸਾਨੂੰ ਫਲਾਣੇ ਡਿਪਾਰਟਮੈਂਟ ਨੇ ਕਿਹਾ। ਮੈਂ ਕਿਹਾ ਤੁਸੀਂ ਉਹਨਾਂ ਦੇ ਅੰਡਰ ਹੋ? ਉਹ ਜੀ ਸਾਨੂੰ ਲੋਕਲ ਬਾਡੀ ਨੇ ਕਿਹਾ, ਸਾਨੂੰ ਹਾਊਸਿੰਗ ਨੇ ਕਿਹਾ। ਮੈਂ ਕਿਹਾ ਤੁਸੀਂ ਉਹਨਾਂ ਦੇ ਅੰਡਰ? ਮੈਂ ਕਿਹਾ ਉੱਦਾਂ ਤਾਂ ਤੁਸੀਂ ਸਾਰੇ ਕਹਿੰਦੇ ਰਹਿੰਦੇ ਹੋ ਜੀ ਅਸੀਂ ਅਲੱਗ ਹਾਂ, ਅਸੀਂ ਇੰਡੀਪੈਂਡੈਂਟ ਹਾਂ, ਐਸ ਕੰਮ 'ਚ ਤੁਸੀਂ ਬਾਕੀ ਡਿਪਾਰਟਮੈਂਟਾਂ ਦਾ ਕਹਿਣਾ ਮੰਨਦੇ ਹੋ। ਉਹ ਮੈਂ ਕਹਿਤਾ ਫਾਈਲ ਬਣ ਰਹੀ ਹੈ, ਸੈਕਟਰੀ ਸਾਹਿਬ ਕੋਲ ਜਾ ਰਹੀ ਹੈ, ਉਹ ਬੜੀ ਜਲਦੀ ਅਸੀਂ ਅਨਾਉਂਸਮੈਂਟ ਕਰਨ ਲੱਗੇ ਹਾਂ। ਇਹ ਦੋ ਚਾਰ ਪੰਜ ਦਿਨ ਪਹਿਲਾਂ ਦੀ ਗੱਲ ਆ, ਅਸੀਂ ਬਿਜਲੀ ਵੇਚਣੀ। ਹੁਣ ਇਹ ਥੋੜੀ ਨਾ ਤੁਸੀਂ ਕੋਈ ਚੀਜ਼ ਵੇਚਣੀ ਹੈ ਤਾਂ ਕਹੋ ਜੀ ਅਸੀਂ ਪਰਮਿਸ਼ਨ ਨਾਲ ਦੀ ਦੁਕਾਨ ਵਾਲੇ ਕੋਲ ਲੈਣ ਜਾਣਾ। ਕਾਹਦੇ ਲਈ? ਦੱਸੋ ਜੀ ਡਾਇਰੈਕਟਰ ਸਾਹਿਬ, ਤੁਸੀਂ ਤਾਂ ਡਾਇਰੈਕਟਰ ਸਰ।
ਬਿਲਕੁਲ, ਉਹ ਬਣਦੀ ਨਹੀਂ ਜਿਸ ਤਰ੍ਹਾਂ ਬਾਗਬਾਨੀ ਦਾ ਜਿਹੜਾ ਪਾਇਆ ਅੰਮ੍ਰਿਤਸਰ ਦੇ ਵਿੱਚ।
ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ, ਇਹਦੀ ਲੋੜ ਪਏਗੀ ਔਰ ਅਸੀਂ ਜਲਦੀ ਇਹਦਾ ਅਨਾਉਂਸਮੈਂਟ ਕਰ ਦਾਂਗੇ। ਇੱਕ ਆ ਬਿਕਰਮਜੀਤ ਸਿੰਘ ਜੀ ਆਏ ਸੀ, ਇਹ ਫਲਾਈਓਵਰ ਦਾ ਕਹਿ ਕੇ ਗਏ। ਮੈਂ ਤੁਹਾਨੂੰ ਯਕੀਨ ਦਿਵਾਉਣਾ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਨੂੰ ਦੱਸਿਆ ਗਿਆ ਆਲਰੇਡੀ ਵਾਅਦਾ ਕਰਕੇ ਚਲੇ ਗਏ, ਉਹਨਾਂ ਦੇ ਵਾਅਦੇ ਪੱਕੇ ਹੁੰਦੇ ਨੇ। ਮੈਂ ਤੁਹਾਨੂੰ ਦੱਸਾਂ, ਹਵਾਈ ਵਾਅਦੇ ਨਹੀਂ ਹੁੰਦੇ। ਜਿਹੜੇ ਪਿਛਲੇ ਇਲੈਕਸ਼ਨਾਂ 'ਚ ਵਾਅਦੇ ਕੀਤੇ ਸੀ, ਜੇ ਸੌ ਫੀਸਦੀ ਨਹੀਂ ਤਾਂ ਪਚਾਨਵੇਂ ਫੀਸਦੀ ਤਾਂ ਉਹ ਪੂਰੇ ਹੋ ਚੁੱਕੇ। ਹਲੇ ਸਾਡੇ ਕੋਲ ਸਾਲ ਡੇਢ ਸਾਲ ਪਿਆ, ਬਾਕੀ ਵੀ ਸਾਰੇ ਵਾਅਦੇ ਇੱਕ ਇੱਕ ਪੂਰੇ ਹੋਣਗੇ। ਔਰ ਸਾਡੇ ਇੱਕ ਇੱਕ ਐਮਐਲਏ ਦੀ ਆਦਤ ਹੈ, ਇੱਕ ਇੱਕ ਮੰਤਰੀ ਦੀ ਆਦਤ ਹੈ ਕਿ ਰੋਜ਼ ਲਿਸਟ ਦੇਖਣੀ ਹੈ ਕਿ ਕਿਹੜੇ ਕੰਮ ਕਰਨ ਵਾਲੇ ਆ ਔਰ ਉਹ ਕੰਮ ਪੂਰੇ ਕਰਨੇ ਆ। ਜਿਹੜੀਆਂ ਤੁਸੀਂ ਸ਼ੂਗਰ ਮਿੱਲਾਂ ਬਾਰੇ ਕਿਹਾ, ਤੇ ਮੈਂ ਦੇਖਦਾ ਪਿਛਲੀ ਸਰਕਾਰਾਂ ਵਾਲੇ ਬੰਦ ਹੋਈਆਂ ਸੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਦੋਂ ਦਾ ਮੈਂ ਮੈਂਬਰ, ਮੈਂ ਪਹਿਲਾਂ ਤਿੰਨ ਸਾਲ ਮੈਂਬਰ ਪਾਰਲੀਮੈਂਟ ਰਿਹਾ, ਹੁਣ ਫਿਰ ਇਲੈਕਸ਼ਨ ਲੜੇ, ਮੈਨੂੰ ਪਿਆਰ ਦਿੱਤਾ ਲੁਧਿਆਣੇ ਵਾਲਿਆਂ ਨੇ ਔਰ ਮੈਂ ਉਹ ਇਲੈਕਸ਼ਨ ਜਿੱਤ ਗਿਆ ਸਾਰਿਆਂ ਦੇ ਪਿਆਰ ਨਾਲ, ਪਾਰਟੀ ਦੇ ਸਾਥ ਨਾਲ। ਇੱਥੇ ਜਿੰਨੇ ਬੈਠੇ ਐ ਲੁਧਿਆਣੇ ਵੀ ਆਉਂਦੇ ਸੀ।
ਪਰ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਮੈਂ ਮੈਂਬਰ ਪਾਰਲੀਮੈਂਟ ਰਿਹਾ ਉਦੋਂ ਵੀ ਇੰਡਸਟਰੀ ਵਾਲੇ ਮੇਰੇ ਕੋਲ ਆਉਂਦੇ ਸੀ, ਉਦੋਂ ਵੀ ਕਈ ਕੰਮ ਮੈਂ ਕਰਾਉਂਦਾ ਸੀ। ਕੋਈ ਕੰਮ ਇੱਥੇ ਆਜ਼ਾਦੀ ਤੋਂ ਬਾਅਦ ਵੀ ਕਈ ਹੋਏ ਜਿਹੜੇ ਉਹ ਅਸੀਂ ਕੀਤੇ, ਕੋਈ ਪੰਤਾਲੀ ਸਾਲ ਪੁਰਾਣੇ ਕੰਮ ਨਹੀਂ ਹੋਏ ਸੀ ਉਹ ਕੀਤੇ, ਕੋਈ ਪੱਚੀ ਸਾਲ, ਕੋਈ ਦਸ ਸਾਲ। ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਕਹਿਣਾ ਜੀ ਆਜ਼ਾਦੀ ਵਾਲਾ ਕਿਹੜਾ ਕੰਮ ਤੁਸੀਂ ਕਰਤਾ। ਹੁਣ ਮੈਂ ਤੁਹਾਨੂੰ ਆਜ਼ਾਦੀ ਵਾਲੇ ਕੰਮ ਦੱਸਦਾ। ਕਈ ਸਾਡੇ ਭਰਾਵਾਂ ਭੈਣਾਂ ਨੂੰ ਲਾਲ ਲਕੀਰ ਵਾਲੀ ਜ਼ਮੀਨਾਂ ਤੇ ਜਗ੍ਹਾ ਮਿਲੀ। ਅੱਜ ਕਿੰਨੇ ਪੈਂਹਠ ਸਾਲ ਹੋ ਗਏ, ਸੱਤਰ, ਉਹਨਾਂ ਦੀਆਂ ਰਜਿਸਟਰੀਆਂ ਨਹੀਂ। ਜਦੋਂ ਪਹਿਲਾਂ ਮੈਂਬਰ ਪਾਰਲੀਮੈਂਟ ਵਾਲੇ ਮੈਨੂੰ ਪਤਾ ਨਹੀਂ ਸੀ, ਪਰ ਜਦੋਂ ਮੈਂ ਇਲੈਕਸ਼ਨ ਲੜਨ ਲੱਗਾ ਮੈਨੂੰ ਪਤਾ ਲੱਗਿਆ ਕਈ ਸਾਡੇ ਲੁਧਿਆਣੇ ਦੇ ਭਰਾ ਭੈਣ ਮੇਰੇ ਕੋਲ ਆਏ ਵਿਚਾਰੇ, ਜਗ੍ਹਾ ਹੈਗੀ, ਜਗ੍ਹਾ ਰਹਿ ਰਹੇ ਆ, ਰਜਿਸਟਰੀ ਉਹਨਾਂ ਕੋਲ ਹੈ ਨਹੀਂ। ਹੁਣ ਦੇਖੋ, ਜਿਹੜੇ ਬੰਦੇ ਕੋਲ ਰਜਿਸਟਰੀ ਨਹੀਂ, ਉਹਦੇ ਘਰ ਵਿਆਹ ਆ ਜਾਵੇ, ਉਹਦੇ ਬੱਚੇ ਨੇ ਪੜ੍ਹਨਾ ਹੋਵੇ, ਉਹਨੂੰ ਕੋਈ ਪੈਸੇ ਚਾਹੀਦੇ ਹੋਣ, ਬੈਂਕ ਵਾਲੇ ਲੋਨ ਨਹੀਂ ਦਿੰਦੇ। ਉਹ ਕਹਿੰਦੇ ਜੀ ਪਹਿਲਾਂ ਰਜਿਸਟਰੀ ਲਿਆਓ ਵੀ ਤੁਹਾਡੀ ਮਲਕੀਅਤ ਹੈਗੀ ਹੈ। ਸੱਤਰ ਪਰਸੈਂਟ ਅੱਸੀ ਪਰਸੈਂਟ ਬੰਦਿਆਂ ਨੂੰ ਜਿਹੜਾ ਸੱਠ ਸਾਲ ਕੰਮ ਨਹੀਂ ਹੋਇਆ ਸੀ, ਮਹੀਨੇ ਦੇ ਵਿੱਚ ਰਜਿਸਟਰੀਆਂ ਕਰਵਾ ਕੇ ਦਿੱਤੀਆਂ। ਔਰ ਉਸ ਤੋਂ ਬਾਅਦ ਹੁਣ ਪੂਰੇ ਪੰਜਾਬ ਪੱਧਰ ਦੇ ਉੱਤੇ, ਪੂਰੇ ਸੂਬੇ ਦੇ ਪੱਧਰ ਦੇ ਉੱਤੇ ਇਹਦੀ ਸਟੱਡੀ ਚੱਲ ਰਹੀ, ਡਰੋਨ ਨਾਲ ਸਟੱਡੀ ਚੱਲ ਰਹੀ, ਫਿਰ ਸੈਂਟਰਲ ਗਵਰਨਮੈਂਟ ਦੀ ਇੱਕ ਏਜੰਸੀ ਹੁੰਦੀ ਆ ਆਰਕੀਓਲੋਜੀਕਲ ਸਰਵੇ, ਉਹਨਾਂ ਨੂੰ ਭੇਜਦੇ ਆ, ਰਿਪੋਰਟਾਂ ਮੰਗਾ ਰਹੇ ਆ। ਅਗਲੇ ਇਲੈਕਸ਼ਨਾਂ ਤੱਕ ਤੁਸੀਂ ਦੇਖਿਓ, ਜਿਹਦੇ ਕੋਲ ਰਜਿਸਟਰੀ ਹੈਗੀ ਔਰ ਜਿਹੜਾ ਇੰਨੇ ਸਾਲਾਂ ਦਾ ਉੱਥੇ ਰਹਿ ਰਿਹਾ, ਇੱਕ ਇੱਕ ਬੰਦੇ ਦੀ ਰਜਿਸਟਰੀ ਹੋਊਗੀ ਤੁਹਾਡੇ ਕੋਲ। ਮੈਨੂੰ ਇੱਕ ਗੱਲ ਦੱਸੋ, ਸੁਪਰੀਮ ਕੋਰਟ ਦਾ ਇੱਕ ਆਰਡਰ ਹੈ ਕਿ ਪੱਚੀ ਸਾਲਾਂ ਬਾਅਦ ਤੇ ਤੀਹ ਸਾਲਾਂ ਬਾਅਦ ਤਾਂ ਰਿਵਰਸ ਪੋਜੈਸ਼ਨ ਮਿਲ ਜਾਂਦਾ, ਤੇ ਜਿਹੜੇ ਸਾਡੇ ਵਿਚਾਰੇ ਕੋਈ ਪਾਕਿਸਤਾਨ ਤੋਂ ਆਏ, ਕੋਈ ਕਿਤੋਂ ਆਏ ਰਹਿ ਰਹੇ, ਉਹਨਾਂ ਦਾ ਤਾਂ ਹੱਕ ਬਣਦਾ ਕਿ ਉਹਨਾਂ ਦੇ ਨਾਮ ਦੀ ਰਜਿਸਟਰੀ ਹੋਵੇ। ਇਹ ਸਾਰੀਆਂ ਰਜਿਸਟਰੀਆਂ ਹੋਣਗੀਆਂ ਔਰ ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਕਰਾ ਕੇ ਦੇਵੇਗੀ। ਤੁਹਾਡੇ ਜਿਹੜੇ ਕੈਂਡੀਡੇਟ ਹੈਗੇ ਹਰਮੀਤ ਸਿੰਘ ਸੰਧੂ ਜੀ, ਬੜੇ ਤਜਰਬੇਕਾਰ ਹੈਗੇ, ਸਾਫ਼ ਦਿਲ ਦੇ ਨੇਤਾ ਹੈਗੇ, ਤਰਨ ਤਾਰਨ ਦੇ ਸਭ ਤੋਂ ਤਜਰਬੇਕਾਰ ਨੇਤਾ ਹੈਗੇ, ਸੁਭਾਅ ਬੜਾ ਚੰਗਾ ਉਹਨਾਂ ਦਾ, ਉਹਨਾਂ ਤੋਂ ਵਧੀਆ ਤੁਹਾਨੂੰ ਕੈਂਡੀਡੇਟ ਨਹੀਂ ਮਿਲ ਸਕਦਾ। ਨਾਲੇ ਤੁਹਾਡਾ ਕੀ ਜਾਣਾ, ਉਹਨਾਂ ਨੂੰ ਜਿਤਾ ਲਓ, ਸਾਲ 'ਚ ਤੁਹਾਨੂੰ ਪਤਾ ਚੱਲ ਜਾਣਾ। ਜੇ ਕੰਮ ਕੀਤਾ ਦੁਬਾਰਾ ਵੋਟ ਪਾ ਦਿਓ, ਨਾ ਕੀਤਾ ਫਿਰ ਕਿਸੇ ਹੋਰ ਨੂੰ ਜਿਤਾ ਲਿਓ। ਇੱਕ ਵਾਰੀ ਤਾਂ ਜਿਤਾ ਕੇ ਲਿਆਓਗੇ ਤੁਹਾਨੂੰ ਪਤਾ ਚੱਲੂ। ਨਾਲੇ ਗੱਲ ਇਹ ਹੈ ਜੀ, ਕੁਛ ਤਾਂ ਫਰਕ ਹੈ, ਜਿਹਦੀ ਸਰਕਾਰ ਹੈ ਨੈਚੁਰਲੀ ਉਹਦੀ ਜ਼ਿਆਦਾ ਚੱਲਣੀ। ਉਹ ਆਪਣੇ ਲਾਲਚ ਪਿੱਛੇ ਹੀ ਉਹਨਾਂ ਨੂੰ ਵੋਟ ਪਾ ਦੋਗੇ, ਆਪਣੇ ਕੰਮ ਕਰਾ ਲਓ, ਸਾਲ ਚ ਜਿਹੜੇ ਕਰਾ। ਮੈਂ ਮੈਂ ਗਲਤ ਕਿਹਾ?
ਸਹੀ ਗੱਲ ਹੈ ਜੀ, ਸੱਚੀ ਗੱਲ ਕਹੀ ਤੁਸੀਂ।
ਤਿੰਨ ਵਾਰੀ ਦੇ ਐਮਐਲਏ ਰਹਿ ਚੁੱਕੇ, ਉਹਨਾਂ ਨੂੰ ਪਤਾ ਹੈ ਕਿੱਦਾਂ ਕੰਮ ਕਰਾਣੇ ਹੈ, ਕਿੱਦਾਂ ਕਰਾਈਦੇ ਆ। ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਮੇਰੇ ਡਿਪਾਰਟਮੈਂਟ ਦੇ ਕੋਈ ਕੰਮ ਹੋਣਗੇ, ਮੇਰੇ ਕੋਲ ਚਾਰ ਡਿਪਾਰਟਮੈਂਟ ਹੈਗੇ, ਇੱਕ ਇੰਡਸਟਰੀ ਕਮਰਸ ਹੈ, ਇੱਕ ਇਨਵੈਸਟਮੈਂਟ ਪ੍ਰਮੋਸ਼ਨ। ਇਨਵੈਸਟਮੈਂਟ ਪ੍ਰਮੋਸ਼ਨ ਅਲੱਗ ਹੁੰਦਾ, ਕਈ ਲੋਕੀ ਸੋਚਦੇ ਇੱਕੋ ਹੀ ਆ, ਪਰ ਇਹ ਅਲੱਗ ਹੈ। ਇੱਕ ਬਿਜਲੀ ਹੈ ਤੇ ਇੱਕ ਐਨ ਆਰ I affair. ਉਹ ਕੰਮ ਤਾਂ ਮੈਂ, ਕਿਉਂਕਿ ਹੁਣ ਤਰਨ ਤਾਰਨ ਆ ਗਿਆ, ਤੁਹਾਨੂੰ ਵਾਅਦਾ ਕਰਕੇ ਜਾ ਰਿਹਾ, ਸਭ ਤੋਂ ਪਹਿਲਾਂ ਲੁਧਿਆਣੇ ਤੋਂ ਵੀ ਪਹਿਲਾਂ ਮੈਂ ਤਰਨ ਤਾਰਨ ਦੇ ਕੰਮ ਕਰਾ ਕੇ ਦਊਂਗਾ। ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਹੁਣੇ ਬੈਠਾ ਸੀ, ਮੈਂ ਕਿਹਾ ਇਹ ਕਿਹੜਾ ਏਰੀਆ, ਕਹਿੰਦੇ ਫੋਕਲ ਪੁਆਇੰਟ ਸਾਹਿਬ। ਸਾਰੇ ਪੰਜਾਬ ਦੇ ਫੋਕਲ ਪੁਆਇੰਟਾਂ ਤੇ ਦੋ ਸੌ ਕਰੋੜ ਦੇ ਟੈਂਡਰ ਸਿਰਫ ਸੜਕਾਂ ਤੇ ਪਾਣੀ ਲਈ ਅਸੀਂ ਲਗਾਏ ਆ ਪਿਛਲੇ ਦੋ ਮਹੀਨੇ 'ਚ। ਉਹਦੇ 'ਚ ਜਿਹੜਾ ਤਰਨ ਤਾਰਨ ਦਾ ਨਾ ਹੁਣੇ ਮੇਰੇ ਕੋਲ ਫਿਗਰ ਨਹੀਂ ਸੀ, ਮੈਂ ਆਪਣੇ ਪੀਏ ਸਾਹਿਬ ਨੂੰ ਕਿਹਾ, ਮੈਂ ਕਿਹਾ ਮੈਨੂੰ ਪਤਾ ਕਰਕੇ ਦੱਸੋ, ਢਾਈ ਕਰੋੜ ਰੁਪਏ ਦੇ ਟੈਂਡਰ ਤੁਹਾਡੇ ਤਰਨ ਤਾਰਨ ਫੋਕਲ ਪੁਆਇੰਟ ਦੇ ਲੱਗ ਚੁੱਕੇ ਆ, ਕੰਮ ਚੱਲ ਰਿਹਾ। ਔਰ ਮੈਂ ਤੁਹਾਨੂੰ ਦੱਸਦਾ, ਇੱਥੋਂ ਤੁਹਾਡੇ ਥੋੜੀ ਦੂਰ ਗੋਬਿੰਦਵਾਲ ਹੈ, ਤੁਹਾਡੇ ਜ਼ਿਲ੍ਹੇ 'ਚ ਹੀ ਹੈ। ਗੋਬਿੰਦਵਾਲ ਸਾਹਿਬ ਵਿੱਚ ਇੱਕ ਵੀਰਕਾ ਬੀਵਰੇਜ ਹੈ, ਇਹ ਆਪਣੇ ਵੇਰਕਾ ਨਹੀਂ, ਇੱਕ ਹੋਰ ਕੰਪਨੀ ਹੈ ਦਿੱਲੀ ਦੀ, ਉਹਨਾਂ ਦਾ ਨਾਮ ਵੀਰਕਾ ਹੈ। ਆਪਣੇ ਵੇਰਕਾ 'ਚ ਇੱਕ ਈ ਹੈ, ਉਹਨਾਂ ਦੇ ਵੇਰਕਾ ਵਿੱਚ ਦੋ ਈ ਹੈ। ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਉਹ ਆ ਰਹੀ ਹੈ। ਇੱਕ ਤਾਰਾ ਬੀਵਰੇਜ ਹੈ, ਡੇਢ ਸੌ ਕਰੋੜ ਰੁਪਏ ਦੀ ਉਹ ਇਨਵੈਸਟਮੈਂਟ ਲਿਆ ਰਹੇ। ਇੱਕ A M B T food ਹੈ, ਉਹ ਫੂਡ ਪ੍ਰੋਸੈਸਿੰਗ ਦਾ ਪਲਾਂਟ ਲਗਾ ਰਹੇ ਸਤਾਰਾਂ ਕਰੋੜ ਦੀ ਇਨਵੈਸਟਮੈਂਟ ਨਾਲ, ਨਹੀਂ ਇੱਕੀ ਕਰੋੜ ਦੀ। ਨੈਰੋਲੈਕ ਦਾ ਪਲਾਂਟ ਸਾਰਿਆਂ ਨੂੰ ਪਤਾ ਹੀ ਆ ਉੱਥੇ ਹੈਗਾ, ਉਹ ਵੀ ਐਕਸਪੈਂਸ਼ਨ ਕਰ ਰਹੇ ਆ। ਇੰਡੀਅਨ ਆਇਲ ਨੇ ਡੇਢ ਸੌ ਕਰੋੜ ਲਾਇਆ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਜ਼ਮੀਨ ਚਾਹੀਦੀ ਹੈ। ਅਲਟਰਾਟੈਕ ਸੀਮੈਂਟ ਹੈ, ਹਰੇਕ ਨੇ ਸੁਣਿਆ ਹੋਣਾ ਜਿਹੜਾ ਕੰਮ, ਉਹ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਅਸੀਂ ਗੋਇੰਦਵਾਲ ਹੋਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇੱਥੇ ਲਿਆਓ ਜੀ ਤਰਨ ਤਾਰਨ।
ਹਾਂਜੀ,
ਤਰਨ ਤਾਰਨ ਲਿਆਓ ਜੀ।
ਉਹ ਨਹੀਂ, ਉਹ ਪਤਾ ਕੀ ਹੈ, ਸੀਮੈਂਟ ਪਲਾਂਟ ਨਾਲ ਤਰਨ ਤਾਰਨ ਐਸ ਲਈ ਨਹੀਂ ਆਉਣਾ, ਨਹੀਂ ਨਹੀਂ ਪੋਲਿਊਸ਼ਨ ਦੀ ਤਰ੍ਹਾਂ ਨਹੀਂ, ਪੋਲਿਊਸ਼ਨ ਦਾ ਕੰਟਰੋਲ ਚ ਰਹਿੰਦਾ ਹੈ। ਉੱਥੇ ਨਾ ਥਰਮਲ ਪਲਾਂਟ, ਸੀਮੈਂਟ ਪਲਾਂਟਾਂ ਨੂੰ ਨਾ ਫਲਾਈ ਐਸ਼ ਤੇ ਪੌਂਡ ਐਸ਼ ਚਾਹੀਦੀ ਹੁੰਦੀ ਹੈ ਤੇ ਉਹਨਾਂ ਨੂੰ ਉੱਥੇ ਸੂਟ ਕਰਦਾ। ਉਹ ਤੁਹਾਡਾ ਜ਼ਿਲ੍ਹਾ ਹੈ, ਉਹ ਰਹਿਣਾ ਰਹਿਣਾ ਤਾਂ ਆਪਣੇ ਤਰਨ ਤਾਰਨ ਹੀ ਹੈ। ਦੇਖੋ ਦੇਖੋ, ਇਕਨੋਮੀ ਇਕਨੋਮੀ ਚੱਲਣੀ ਚਾਹੀਦੀ ਜ਼ਿਲ੍ਹੇ ਦੀ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਗੋਬਿੰਦਵਾਲ ਨੂੰ ਅਗਲਾ ਪੰਜਾਬ ਸੂਬੇ ਦਾ ਇੰਡਸਟਰੀਅਲ ਹੱਬ ਬਣਾ ਕੇ ਦੇਵਾਂਗਾ।
ਅਸੀਂ ਉੱਥੇ ਜ਼ਮੀਨਾਂ ਆਇਡੈਂਟੀਫਾਈ ਕਰ ਲਈਆਂ। ਸਾਡੇ ਥਰਮਲ ਪਲਾਂਟ ਕੋਲ ਵੀ ਅੱਠ ਸੌ ਏਕੜ ਜਗ੍ਹਾ ਪਈ ਹੈ। ਜੇ ਉਹ ਅੱਗੇ ਨਾ ਵਰਤੋਂ ਚ ਆਈ, ਸਾਡੀ ਪਲੈਨਿੰਗ ਚੱਲ ਰਹੀ, ਜੇ ਉੱਥੇ ਹੋਰ ਕੋਈ ਥਰਮਲ ਪਲਾਂਟ ਨਾ ਆਉਣਾ ਹੋਇਆ, ਉਹ ਵੀ ਅਸੀਂ ਉੱਥੇ ਇੰਡਸਟਰੀ ਲਗਾ ਕੇ ਤੁਹਾਨੂੰ, ਤੁਹਾਡੇ ਨੌਜਵਾਨਾਂ ਨੂੰ ਰੋਜ਼ਗਾਰ ਦਿਵਾਵਾਂਗੇ ਔਰ ਤੁਹਾਡਾ ਜ਼ਿਲ੍ਹੇ ਦੀ ਤਰੱਕੀ ਹੋਏਗੀ। ਹੁਣ ਮੈਂ ਤੁਹਾਨੂੰ, ਮੈਂ ਦੇਖੋ ਤਰਨ ਤਾਰਨ ਦੀ ਪੂਰੀ ਰਿਪੋਰਟ ਲੈ ਕੇ ਆਇਆ ਆਪਣੇ ਮਹਿਕਮਿਆਂ ਦੀ। ਮੈਂ ਕਿਹਾ ਤੁਹਾਡੇ ਕੋਲ ਜਾ ਰਿਹਾ, ਤੁਹਾਨੂੰ ਦੱਸਣਾ ਜ਼ਰੂਰੀ ਹੈ। ਬਿਜਲੀ ਮਹਿਕਮਾ ਡੇਢ ਸੌ ਕਰੋੜ ਰੁਪਇਆ ਤਰਨ ਤਾਰਨ ਚਲਾ ਰਿਹਾ। ਉਹਦੇ ਵਿੱਚ ਇਹ ਮੈਂ ਕੋਈ ਨਵੀਂ ਅਨਾਉਂਸਮੈਂਟ ਨਹੀਂ ਕਰਕੇ ਜਾ ਰਿਹਾ, ਹੋਰ ਮੈਂ ਸਿਆਪਾ ਨਾ ਪਾ ਦਿਓ ਇਲੈਕਸ਼ਨ ਕਮਿਸ਼ਨ ਦੀ, ਇਹ ਆਲਰੇਡੀ ਕੰਮ ਚੱਲ ਰਿਹਾ। ਅੱਛਾ, ਇਹਦੇ ਵਿੱਚ ਇੱਕ ਇੱਕ ਸੌ ਬੱਤੀ ਕੇਵੀ ਦਾ ਹੈਗਾ, ਉਹਨੂੰ ਅਸੀਂ ਦੋ ਕਰੋੜ ਰੁਪਇਆ ਲਗਾ ਕੇ ਚੰਗਾ ਕਰ ਰਹੇ ਹਾਂ। ਇੱਕ ਸਿਸਟਮ ਅਪਗ੍ਰੇਡੇਸ਼ਨ ਢਾਈ ਕਰੋੜ ਰੁਪਇਆ ਲਗਾ ਕੇ ਕਰ ਰਹੇ ਹਾਂ। ਇੱਕ ਛਿਆਹਠ ਕੇਵੀ ਦੇ ਕੋਈ ਲਾਈਨਾਂ ਦਾ ਕੰਮ ਸੀ, ਉਹ ਵੀ ਨੱਬੇ ਪਰਸੈਂਟ ਹੋ ਗਿਆ। ਇੱਕ ਆਰ ਟੀ ਐਸ ਐਸ ਯੋਜਨਾ, ਜਿਹੜਾ ਰੋਸ਼ਨ ਪੰਜਾਬ ਤੁਸੀਂ ਪਿੱਛੇ ਸੁਣਿਆ ਹੋਣਾ, ਉਹਦੇ ਵਿੱਚ ਇੱਕ ਸੌ ਦਸ ਕਰੋੜ ਰੁਪਇਆ ਅਸੀਂ ਲਗਾ ਰਹੇ ਹਾਂ, ਜਿਹਦੇ ਨਾਲ ਕਿ ਦੋ ਹਜ਼ਾਰ ਪੈਂਤੀ ਤੱਕ ਜਿਹੜੀ ਡਿਮਾਂਡ ਹੋਊਗੀ ਬਿਜਲੀ ਦੀ, ਵੈਸੇ ਤਾਂ ਪੂਰੇ ਪੰਜਾਬ ਸੂਬੇ ਦੀ ਹੈ, ਪਰ ਮੈਂ ਇੱਕ ਸੌ ਦਸ ਕਰੋੜ ਸਿਰਫ ਤਰਨ ਤਾਰਨ ਦਾ ਕਹਿ ਰਿਹਾ, ਲੱਗੇਗਾ ਔਰ ਦੋ ਹਜ਼ਾਰ ਪੈਂਤੀ ਤੱਕ ਕੋਈ ਬਿਜਲੀ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਤਾਂ ਹੁਣੇ ਬਾਰੋਵਾਲ ਸਾਹਿਬ ਕਹਿ ਰਹੇ ਸੀ ਜੀ ਇੱਕ ਗਿਆਰਾਂ ਕੇਵੀ ਦੀ ਇੱਥੇ ਲਾਈਨ ਹੈ, ਉਹਦਾ ਰੂਟ ਬਦਲ ਦਿਓ। ਮੈਂ ਤੁਹਾਨੂੰ ਯਕੀਨ ਦਿਵਾ ਕੇ ਜਾਂਦਾ ਕਿ ਉਹ ਇਹ ਜਿੰਨੇ ਬਿਜਲੀ ਦੇ ਪ੍ਰੋਜੈਕਟ ਹੈਗੇ, ਇਹ ਇਕੱਤੀ ਮਾਰਚ ਛੱਬੀ ਤੱਕ ਸਾਰੇ ਕੰਪਲੀਟ ਹੋ ਜਾਣਗੇ, ਸਾਰੇ ਖਤਮ ਹੋ ਜਾਣਗੇ। ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਆਪਾਂ ਆਹ ਦੇਖੋ ਸੜਕਾਂ ਤੇ ਜਾਂਦੇ ਹਾਂ, ਤਾਰਾਂ ਲਟਕਦੀਆਂ, ਆਪਾਂ ਮੁਹੱਲਿਆਂ 'ਚ ਜਾਂਦੇ ਹਾਂ, ਉੱਥੇ ਤਾਰਾਂ ਲਟਕਦੀਆਂ। ਉਹ ਕੇਬਲ ਟੀਵੀ ਵਾਲਿਆਂ ਦਾ ਦਿਲ ਕਰਦਾ ਉਹ ਬੰਨ੍ਹ ਕੇ ਚਲੇ ਜਾਂਦੇ ਆ। ਆਪਾਂ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਤੋਂ ਡਰਦੇ ਹਾਂ ਕਿ ਕਿਤੇ ਦਾ ਹੱਥ ਨਾ ਲੱਗ ਜੇ, ਕਰੰਟ ਨਾ ਲੱਗ ਜੇ। ਇੱਕ ਇੱਕ ਕੇਬਲ ਵਿੱਚ ਤਿੰਨ ਤਿੰਨ ਚੇਪੀਆਂ ਲੱਗੀਆਂ, ਟਰਾਂਸਫਾਰਮਰ ਘੱਟ ਪਾਵਰ ਵਾਲੇ ਲੱਗੇ ਹੋਏ ਆ। ਅਸੀਂ ਸਤਾਸੀ ਸਬ ਡਿਵੀਜ਼ਨ ਹੈ ਪੂਰੇ ਪੰਜਾਬ 'ਚ। ਜਿਹੜੀਆਂ ਇਹ ਸਤਾਸੀ ਸਬ ਡਿਵੀਜ਼ਨ ਹੈ, ਇਹ ਜਾਂ ਕਾਰਪੋਰੇਸ਼ਨਾਂ 'ਚ ਹੈ ਜਾਂ ਕੌਂਸਲਾਂ 'ਚ ਹੈ। ਇਹ ਜਿਹੜੀ ਪ੍ਰੋਬਲਮ ਹੁੰਦੀ, ਇਹ ਕਾਰਪੋਰੇਸ਼ਨ ਤੇ ਕੌਂਸਲਾਂ 'ਚ ਹੀ ਆਉਂਦੀ ਹੈ। ਜਿਹੜੇ ਮਿਊਨਿਸਪਲ ਕੌਂਸਲ ਹੈ, ਪਿੰਡਾਂ ਵਾਲੇ ਪਾਸੇ ਘੱਟ ਹੁੰਦੀ ਹੈ।
ਇੱਕ ਸਬ ਡਿਵੀਜ਼ਨ ਦਾ ਅਸੀਂ ਠੇਕਾ ਦੇ ਦਿੱਤਾ, ਸਾਰੀਆਂ ਤਾਰਾਂ ਸਿੱਧੀਆਂ ਹੋਣਗੀਆਂ। ਜੇ ਕੋਈ ਖੰਭਾ ਸੜਕ ਤੇ ਆਉਂਦਾ, ਉਹਨੂੰ ਪਿੱਛੇ ਕਰਾਂਗੇ। ਸਾਰੇ ਕੇਬਲ ਬਕਸੇ, ਕੇਬਲ ਕੇਬਲ ਬਕਸਿਆਂ ਦਾ ਵੀ ਕਰ ਰਹੇ ਹਾਂ, ਮੀਟਰ ਬਕਸੇ ਦੁਬਾਰਾ ਭਰਾਂਗੇ। ਜੇ ਕੋਈ ਕੇਬਲ ਦੀ ਤਾਰ ਜਾ ਰਹੀ ਹੈ, ਅਸੀਂ ਕੇਬਲ ਵਾਲਿਆਂ ਨੂੰ ਦੋ ਦਿਨ ਦਾ ਟਾਈਮ ਦੇਣਾ, ਜਾਂ ਸਾਡੇ ਨਾਲ ਆ ਕੇ ਆਪਣੀਆਂ ਤਾਰਾਂ ਸਿੱਧੀਆਂ ਕਰਾ ਲਓ, ਨਹੀਂ ਤਾਂ ਅਸੀਂ ਲਾਹ ਕੇ ਚਲੇ ਜਾਣਾ, ਤੁਸੀਂ ਫਿਰ ਆਪਣੇ ਲਾ ਲਓ। ਆਪਾਂ ਦੇਖਿਆ ਕਦੀ ਟਰਾਲੀ ਵਾਲਿਆਂ ਨੂੰ ਲੱਕੜੀ ਦਾ ਡੰਡਾ ਰੱਖਿਆ ਹੁੰਦਾ, ਉਹ ਤਾਰ ਜਾ ਰਹੀ ਹੁੰਦੀ, ਏਦਾਂ ਚੁੱਕਦੇ ਆ ਵੀ ਵਿੱਚੋਂ ਦੀ ਲੰਘ ਗਈ। ਜਿੱਥੇ ਜਿੱਥੇ ਸੜਕਾਂ ਦੀ ਕ੍ਰੋਸਿੰਗ ਹੈ, ਜਾਂ ਤਾਂ ਉਹਨਾਂ ਨੂੰ ਅਸੀਂ ਅੰਡਰਗਰਾਉਂਡ ਕਰਾਂਗੇ ਜਾਂ ਫਿਰ ਲੰਬੇ ਪੋਲ ਲਗਾ ਕੇ ਤਾਰਾਂ ਉੱਪਰ ਕਰ ਦਾਂਗੇ ਤਾਂ ਕਿ ਟਰੱਕ ਸ਼ਰੱਕ ਟੈਂਪੂ ਸਭ ਲੰਘ ਸਕਣ। ਇਹ ਪੂਰੇ ਪੰਜਾਬ ਦੇ ਕਰਨੇ ਆ। ਪਹਿਲਾ ਠੇਕਾ ਅਸੀਂ ਲੁਧਿਆਣੇ 'ਚ ਦੇ ਚੁੱਕੇ ਹਾਂ ਇੱਕ ਸਬ ਡਿਵੀਜ਼ਨ ਦਾ। ਲੁਧਿਆਣੇ ਐਸ ਲਈ ਦਿੱਤਾ, ਇਹ ਨਹੀਂ ਕਿ ਮੈਂ ਉੱਥੇ ਦਾ ਐਮਐਲਏ ਹਾਂ, ਮੈਂ ਉੱਥੇ ਦਾ ਮੰਤਰੀ ਹਾਂ, ਪਰ ਮੈਨੂੰ ਇਹ ਲਾਲਚ ਸੀਗਾ ਕਿ ਪਹਿਲਾ ਜਿਹੜਾ ਇਹ ਠੇਕਾ ਹੈਗਾ ਉਹ ਮੇਰੀ ਸੁਪਰਵਿਜ਼ਨ ਤੋਂ ਹੋਵੇ, ਮੈਨੂੰ ਪਤਾ ਹੋਵੇ, ਕੱਲ ਨੂੰ ਮੈਨੂੰ ਅਫਸਰ ਇਹ ਨਾ ਕਹਿ ਦੇ ਕਿ ਜੀ ਇਹ ਏਦਾਂ ਨਹੀਂ ਹੋ ਰਿਹਾ, ਉੱਦਾਂ ਨਹੀਂ ਹੋ ਰਿਹਾ। ਉਹ ਅਸੀਂ ਵਰਕ ਆਰਡਰ ਦੇ ਦਿੱਤਾ ਹੈ, ਕੰਮ ਚਾਲੂ ਉੱਥੇ ਹੋ ਗਿਆ। ਇੱਕ ਮਹੀਨੇ ਤੋਂ ਬਾਅਦ ਦੇਖ ਕੇ ਵੀ ਕੋਈ ਟੈਂਡਰ 'ਚ ਚੀਜ਼ ਰਹਿ ਤਾਂ ਨਹੀਂ ਗਈ ਜਾਂ ਕੋਈ ਇਹੋ ਜਿਹੀ ਚੀਜ਼ ਪਾਤੀ ਜਿਹਦੀ ਲੋੜ ਨਹੀਂ। ਪੂਰੇ ਉਸ ਤੋਂ ਬਾਅਦ ਛਿਆਸੀ ਸਬ ਡਿਵੀਜ਼ਨਾਂ ਦਾ ਟੈਂਡਰ ਅਸੀਂ ਇੱਥੋਂ ਲਗਾ ਲਿਆ। ਔਰ ਉਹਦੇ ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਅਗਲੇ ਛੇ ਮਹੀਨਿਆਂ 'ਚ ਤੁਹਾਨੂੰ ਕੋਈ ਤਾਰ ਲਟਕਦੀ ਨਹੀਂ ਦਿਖੇਗੀ। ਇਹ ਇਹੋ ਜਿਹੇ ਕੰਮ ਹੈ, ਕਿਸੇ ਨੇ ਹਿੰਮਤ ਵੀ ਨਹੀਂ ਕੀਤੀ ਚਾਲੂ ਕਰਨ ਦੀ। ਔਰ ਮੈਂ ਜਦੋਂ ਮੈਨੂੰ ਮੰਤਰੀ ਬਣਾਇਆ, ਮੈਂ ਜਦੋਂ ਇਲੈਕਸ਼ਨ ਕਰਦਾ ਜਾਂਦਾ ਸੀ, ਹਰ ਕਨਸਟੀਚੁਐਂਸੀ ਜਿੱਥੇ ਹਰ ਬੂਥ ਤੇ ਜਾਣਾ, ਹਰ ਜਗ੍ਹਾ ਜਾਣਾ, ਇਹ ਤਿੰਨ ਪ੍ਰੋਬਲਮਾਂ ਸਾਂਝੀਆਂ ਹੁੰਦੀਆਂ ਸੀ ਜਿਹੜੀ ਹਰ ਬੰਦੇ ਨੇ ਕਹਿਣਾ ਜੀ ਇਹ ਕਰੋ। ਇੱਕ ਤਾਰਾਂ ਦੀ ਹੁੰਦੀ ਸੀ, ਇੱਕ ਸਟ੍ਰੇ ਡੌਗ ਦੀ ਹੁੰਦੀ ਸੀ, ਕੁੱਤੇ ਬੜੇ ਆ ਗਲੀਆਂ, ਉਹਨਾਂ ਨੂੰ ਸੰਭਾਲਣਾ। ਤੀਜੀ ਪ੍ਰੋਬਲਮ ਹੁੰਦੀ ਸੀ ਜੀ ਪਾਣੀ ਬੜਾ ਇਕੱਠਾ ਹੁੰਦਾ ਬਾਥਰੂਮ। ਇਹ ਕੋਈ ਕਹਿੰਦਾ, ਕੋਈ ਨਹੀਂ ਕਹਿੰਦਾ। ਇਹ ਤਿੰਨੋਂ ਪ੍ਰੋਬਲਮਾਂ ਦਾ ਹੱਲ ਤੁਹਾਡੀ ਸਰਕਾਰ ਲੱਭ ਰਹੀ ਹੈ ਔਰ ਇਹ ਹੋਏਗਾ ਔਰ ਇਹ ਪੂਰੇ ਪੰਜਾਬ ਸੂਬੇ ਦਾ ਹੋਏਗਾ, ਮੈਂ ਤੁਹਾਨੂੰ ਯਕੀਨ ਦਿਵਾਉਂਦਾ। ਕੁੱਤਿਆਂ ਦਾ ਪਹਿਲਾਂ ਵੀ ਇੱਕ ਸੁਪਰੀਮ ਕੋਰਟ ਦਾ ਆਰਡਰ ਆਇਆ ਸੀਗਾ, ਹੁਣ ਕੱਲ ਫੇਰ ਆ ਗਿਆ, ਇੱਕ ਹੋਰ ਆਰਡਰ ਆ ਗਿਆ ਕਿ ਜਿਹੜੇ ਇੰਸਟੀਟਿਊਸ਼ਨਾਂ 'ਚ ਹੈ ਉਹਨਾਂ ਨੂੰ ਇੱਕ ਜਗ੍ਹਾ ਕਰੋ। ਪਹਿਲਾ ਡੌਗ ਸੈਂਚੁਰੀ ਲੁਧਿਆਣੇ 'ਚ ਬਣਨ ਜਾ ਰਹੀ ਹੈ। ਔਰ ਉਸ ਤੋਂ ਬਾਅਦ ਮੇਰੀ ਜਿਹੜੇ ਸਾਡੇ ਪ੍ਰਭਾਰੀ ਹੈਗੇ ਸਟੇਟ ਦੇ ਮਨੀਸ਼ ਸਿਸੋਦੀਆ ਜੀ, ਉਹਨਾਂ ਨਾਲ ਗੱਲ ਹੋਈ ਔਰ ਉਹਨਾਂ ਨੇ ਸਾਰੇ ਕਾਰਪੋਰੇਸ਼ਨਾਂ ਨੂੰ ਕਹਿ ਦਿੱਤਾ ਕਿ ਜਗ੍ਹਾ ਲੱਭੋ ਤੁਹਾਡੇ ਤਰਨ ਤਾਰਨ 'ਚ ਵੀ, ਔਰ ਜਿਹੜੇ ਕੁੱਤੇ ਅਸੀਂ ਸੁਪਰੀਮ ਕੋਰਟ ਦੇ ਆਰਡਰ ਦੇ ਹਿਸਾਬ ਨਾਲ ਉੱਥੇ ਸ਼ਿਫਟ ਕਰ ਸਕਦੇ ਹਾਂ। ਆਪਾਂ ਦੇਖੋ ਆਪਣੇ ਜ਼ਿਲ੍ਹਿਆਂ 'ਚ, ਪਿੰਡਾਂ 'ਚ, ਔਰ ਇਹ ਜਿਹੜੇ ਕੁੱਤਿਆਂ ਦੀ ਪ੍ਰੋਬਲਮ ਪੰਜਾਬ ਦੀ ਨਹੀਂ ਹੈ, ਸਾਰੇ ਹਿੰਦੁਸਤਾਨ ਦੀ ਪ੍ਰੋਬਲਮ ਹੈ। ਗੱਲ ਇਹ ਹੈ ਕਿ ਜੇ ਆਪਾਂ ਆਪਣੇ